ਸਿੰਪਲ ਗੱਲ ਹੈ ਕਿ ਦੋਨੋਂ ਕ੍ਰਿਮੀਨਲ ਪ੍ਰਵਿਰਤੀ ਔਰ ਬੈਕਗ੍ਰਾਉਂਡ ਦੇ ਬੰਦੇ ਸੀ ਤੇ ਜਿਹੜਾ ਸੋਨੂ ਮੋਟਾ ਹੈ ਉਹ ਤੇ ਜਿਹੜਾ ਅਭਿਰਾਜ ਹੈ, ਇੱਕੋ ਮੁਹੱਲੇ 'ਚ ਰਹਿੰਦੇ ਆ ਔਰ ਇੱਕ ਦੂਜੇ ਨੂੰ ਮਤਲਬ ਚੰਗੀ ਤਰ੍ਹਾਂ ਨੇੜਿਓਂ ਜਾਣਦੇ ਸੀ ਤੇ ਇੱਕ ਦੂਜੇ ਦੀ ਐਕਟੀਵਿਟੀਜ਼ ਬਾਰੇ ਵੀ ਵਾਕਿਫ ਸੀ। ਸੋ ਅਚਾਨਕ ਉਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਨਾਲ ਉਹਦੇ ਉੱਤੇ ਫਾਇਰ ਕਰਕੇ ਉਹਨੂੰ ਹਲਾਕ ਕਰ ਦਿੱਤਾ। ਪਰ ਬੜੀ ਸਵਿਫਟਲੀ ਅਸੀਂ ਕੇਸ ਟਰੇਸ ਕਰ ਲਿਆ ਸੀ। ਅਭਿਰਾਜ ਔਰ ਰਾਹੁਲ ਦੋ ਬੰਦੇ ਇਹਦੇ 'ਚ ਕਲੀਅਰ ਫਿਗਰ ਹੋਏ ਸਾਡੇ ਐਜ਼ ਅਕਿਊਜ਼ਡ ਔਰ ਉਹਨਾਂ ਦੇ ਪਿੱਛੇ ਸਾਡੀ ਪਾਰਟੀ ਗਈ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਤੇ ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰਾਂਗੇ।
ਪਰ ਚਰਚਾ ਹੈਗੀ ਸਰੈਂਡਰ ਦੀ ਵੀ ਉਹਨੇ ਸਰੈਂਡਰ ਕਰਤਾ ਅਭਿਰਾਜ ਨੇ।
ਦੇਖੋ, ਮੇਰੇ ਕੋਲ ਤਾਂ ਕੋਈ ਇਹੋ ਜਿਹੀ ਚਰਚਾ ਨਹੀਂ, ਜੇ ਕੋਈ ਕਿਸ ਬੰਦਾ ਕਹਿ ਰਿਹਾ ਤਾਂ ਜ਼ਰੂਰ ਸਾਨੂੰ ਦੱਸੇ।
ਰਾਤ ਪਤਾ ਲੱਗ ਰਿਹਾ ਟੈਲੀਫੋਨ ਜਾ ਕੇ ਉਹਨੇ ਭੰਗੜਾ ਵੀ ਪਾਇਆ ਗਿਆ ਖੁੱਲਾ, ਉਹਨੇ ਕਿਹਾ, ਚੈਲੰਜ ਦਿੱਤਾ ਕਿ ਮੈਂ ਆਪਣੇ ਪਿਓ ਦਾ ਕਾਤਲ ਮਾਰ ਚੁੱਕਾ।
ਦੇਖੋ, ਇਹ ਗੱਲਾਂ ਮੇਰੇ ਤਾਂ ਧਿਆਨ ਚ ਆਈਆਂ ਨਹੀਂ, ਕੌਣ ਕਹਿ ਰਿਹਾ, ਕਿਵੇਂ ਕਹਿ ਰਿਹਾ, ਇਹ ਸਭ ਤਫਤੀਸ਼ ਦਾ ਪਾਰਟ ਹੈ। ਬਟ ਸਿੰਪਲ ਇਹ ਆ, ਸਾਡੀ ਪੁਲਿਸ ਇੰਨੀ ਕੁ ਸਕਸ਼ਮ ਹੈਗੀ ਹੈ ਕਿ ਜਲਦੀ ਤੁਹਾਡੇ ਸਾਹਮਣੇ ਰਿਜ਼ਲਟ ਆਉਣਗੇ।
ਸਰ,
ਜੂਏ ਦੀ ਗੱਲ ਕਹੀ ਜਾ ਰਹੀ ਹੈ, ਜੂਏ ਦੀ ਕੀ ਗੱਲ ਸਾਹਮਣੇ ਆਈ ਹੈ ਜੀ ਇਸ?
ਦੇਖੋ, ਅਜੇ ਤੱਕ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜਿੰਦਰ ਤੱਕ ਮੁਲਜ਼ਮ ਸਾਹਮਣੇ ਨਹੀਂ ਆਉਂਦੇ ਔਰ ਤੁਹਾਡੇ ਨਾਲ ਅਸੀਂ ਮੀਡੀਆ ਨਾਲ ਸ਼ੇਅਰ ਨਹੀਂ ਕਰਦੇ।
ਅੱਛਾ ਸਰ, ਇੱਕ ਕਾਰਨ ਕੀ ਰਿਹਾ ਜਿਸ ਤਰ੍ਹਾਂ ਪੁਲਿਸ ਦੀ ਆਖਿਰਕਾਰ ਇੰਨੀ ਇਨਵੈਸਟੀਗੇਸ਼ਨ ਹੈ, ਕੀ ਕਾਰਨ ਸਮਝਦੇ?
ਦੇਖੋ, ਇਹ ਮੋਟਿਵ ਤਾਂ ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ, ਜਦੋਂ ਤੁਹਾਨੂੰ ਬੰਦੇ ਅਸੀਂ ਦੱਸ ਦਿੱਤੇ ਤੇ ਮੋਟਿਵ ਵੀ ਹੁਣ ਬੜੀ ਜਲਦੀ ਕਲੀਅਰ ਹੋ ਜਾਏਗਾ ਜਦੋਂ ਉਹ ਫੜੇ ਗਏ।
ਕੁਝ ਕਹਿ ਰਹੇ ਕਿ ਪਿਤਾ ਦੀ ਮੌਤ ਦਾ ਬਦਲਾ, ਇੱਦਾਂ ਦੀ ਵੀ ਗੱਲ ਸਾਹਮਣੇ ਆ।
ਸਾਰੀਆਂ ਤਰ੍ਹਾਂ ਦੀਆਂ ਸਟੋਰੀਜ਼ ਹੁੰਦੀਆਂ ਜੀ, ਪਰ ਮੈਂ ਕਦੇ ਵੀ ਨਾਨ ਪ੍ਰੋਫੈਸ਼ਨਲ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਜਿੰਨੀ ਦੇਰ ਤੱਕ ਆਪ ਤਸਦੀਕ ਨਾ ਅਸੀਂ ਕਰ ਲਈਏ ਕਿ ਆਹ ਮੋਟਿਵ ਸੀ। ਜੋ ਮੁਲਜ਼ਮ ਬੜੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ, ਸੰਭਾਵਨਾ ਹੈਗੀ। ਔਰ ਜਦੋਂ ਫੜੇ ਜਾਂਦੇ ਆ, ਤੁਹਾਡੇ ਨਾਲ ਮੋਟਿਵ ਕਲੀਅਰਲੀ ਮੈਂ ਜਿਵੇਂ ਹਮੇਸ਼ਾ ਕਰਦਾ, ਐਤਕੀ ਵੀ ਕਰਾਂਗਾ।
ਟੋਟਲ ਕਿੰਨੇ ਦੇ ਇਨਵੋਲਵਮੈਂਟ ਰਹੀ ਸਰ? ਦੋ ਜਣੇ ਜਾਂ ਚਾਰ?
ਦੋ ਬੰਦੇ ਇਸ ਟਾਈਮ ਕਲੀਅਰਲੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਭਿਰਾਜ ਤੇ ਰਾਹੁਲ।
ਤੇ ਸਰ, ਇਹਦਾ ਪਿੱਛੇ ਮਕਾਨ ਵੀ ਢਾਇਆ ਗਿਆ ਸੀ ਸੋਨੂ ਮੋਟੇ ਦਾ ਜਿਹੜਾ ਬੰਦਾ ਹੈਗਾ?
ਇਹ ਉਹ ਨਹੀਂ ਹੈ, ਉਹਦੇ ਨਾਲ ਰਿਲੇਟਡ ਨਹੀਂ ਜੀ।
ਅੱਛਾ ਸਰ, ਇਹਦਾ ਮਕਾਨ ਮਕੂਨ ਵੀ ਢਾਇਆ ਗਿਆ ਸੀ ਪਿੱਛੇ ਕੋਈ?
ਮੈਨੂੰ ਇਸ ਬਾਰੇ ਨਹੀਂ, ਮੈਂ ਵੀ ਗਲਤ
ਪਰ ਇਹਦੇ ਤੇ ਵੀ ਪਰਚੇ ਸੀ, ਇਹਦੇ ਤੇ ਵੀ ਪਰਚੇ?
ਡੈਫੀਨੇਟਲੀ ਦੋਨੋਂ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਆ, ਅਭਿਰਾਜ ਤੇ ਵੀ ਹੈ ਤੇ ਜਿਹੜਾ ਮਰਨ ਵਾਲਾ ਇਹਦੇ ਤੇ ਵੀ ਹੈ। ਬਟ ਮਾੜੀ ਗੱਲ ਹੈ ਕਿਸੇ ਦੀ ਜਾਨ ਚਲੇ ਜਾਣੀ, ਮੈਂ ਉਸ ਬਾਰੇ ਅਫਸੋਸ ਵੀ ਹੈ ਸਾਨੂੰ।
ਸਰ, ਸੋਨੂ ਮੋਟੇ ਦੀ ਬੈਕ ਸਾਈਡ ਤੇ ਜਿਹੜਾ ਨੌਜਵਾਨ ਬੈਠਾ, ਉਹਦੇ ਵੱਲੋਂ ਵੀ ਗੋਲੀ ਚਲਾਈ ਗਈ, ਉਹਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ ਜੀ ਇਸ ਮਾਮਲੇ?
ਯਾਰ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਡੀਸੀਪੀ ਵਿਸ਼ਾਲਜੀਤ ਜੀ ਆਪ ਦੇਖ ਰਹੇ ਆ, ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਆ ਔਰ ਸੀਆਈਏ ਦੀਆਂ ਤੇ ਬਾਕੀ ਟੀਮਾਂ ਸਾਡੀਆਂ ਮੁਲਜ਼ਮਾਂ ਨੂੰ ਫੜਨ ਤੇ ਲੱਗੀਆਂ। ਬਹੁਤ ਜਲਦੀ ਤੁਹਾਡੇ ਨਾਲ ਇਹ ਸ਼ੇਅਰ ਕੀਤਾ।
ਠੀਕ ਹੈ, thank.
Simple ਗੱਲ ਹੈ ਕਿ ਦੋਨੋਂ ਕ੍ਰਿਮੀਨਲ ਪ੍ਰਵਿਰਤੀ ਔਰ ਬੈਕਗ੍ਰਾਉਂਡ ਦੇ ਬੰਦੇ ਸੀ ਤੇ ਜਿਹੜਾ ਸੋਨੂ ਮੋਟਾ ਹੈ ਉਹ ਤੇ ਜਿਹੜਾ ਅਭਿਰਾਜ ਹੈ, ਇੱਕੋ ਮੁਹੱਲੇ 'ਚ ਰਹਿੰਦੇ ਆ ਔਰ ਇੱਕ ਦੂਜੇ ਨੂੰ ਮਤਲਬ ਚੰਗੀ ਤਰ੍ਹਾਂ ਨੇੜਿਓਂ ਜਾਣਦੇ ਸੀ ਤੇ ਇੱਕ ਦੂਜੇ ਦੀ ਐਕਟੀਵਿਟੀਜ਼ ਬਾਰੇ ਵੀ ਵਾਕਿਫ ਸੀ। ਸੋ ਅਚਾਨਕ ਉਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਨਾਲ ਉਹਦੇ ਉੱਤੇ ਫਾਇਰ ਕਰਕੇ ਉਹਨੂੰ ਹਲਾਕ ਕਰ ਦਿੱਤਾ।
ਪਰ ਬੜੀ ਸਵਿਫਟਲੀ ਅਸੀਂ ਕੇਸ ਟਰੇਸ ਕਰ ਲਿਆ ਸੀ। ਅਭਿਰਾਜ ਔਰ ਰਾਹੁਲ ਦੋ ਬੰਦੇ ਇਹਦੇ 'ਚ ਕਲੀਅਰ ਫਿਗਰ ਹੋਏ ਸਾਡੇ ਐਜ਼ ਅਕਿਊਜ਼ਡ ਔਰ ਉਹਨਾਂ ਦੇ ਪਿੱਛੇ ਸਾਡੀ ਪਾਰਟੀ ਗਈ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਤੇ ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰਾਂਗੇ।
ਪਰ ਚਰਚਾ ਹੈਗੀ ਸਰੈਂਡਰ ਦੀ ਵੀ ਉਹਨੇ ਸਰੈਂਡਰ ਕਰਤਾ ਅਭਿਰਾਜ ਨੇ।
ਦੇਖੋ, ਮੇਰੇ ਕੋਲ ਤਾਂ ਕੋਈ ਇਹੋ ਜਿਹੀ ਚਰਚਾ ਨਹੀਂ, ਜੇ ਕੋਈ ਕਿਸ ਬੰਦਾ ਕਹਿ ਰਿਹਾ ਤਾਂ ਜ਼ਰੂਰ ਸਾਨੂੰ ਦੱਸੇ।
ਸਰ, ਰਾਤ ਪਤਾ ਲੱਗ ਰਿਹਾ ਟੈਲੀਫੋਨ ਜਾ ਕੇ ਉਹਨੇ ਭੰਗੜਾ ਵੀ ਪਾਇਆ ਗਿਆ ਖੁੱਲਾ, ਉਹਨੇ ਕਿਹਾ, ਚੈਲੰਜ ਦਿੱਤਾ ਕਿ ਮੈਂ ਆਪਣੇ ਪਿਓ ਦਾ ਕਤਲ ਮਾਰ ਚੁੱਕਾ।
ਦੇਖੋ, ਇਹ ਗੱਲਾਂ ਮੇਰੇ ਤਾਂ ਧਿਆਨ ਚ ਆਈਆਂ ਨਹੀਂ, ਕੌਣ ਕਹਿ ਰਿਹਾ, ਕਿਵੇਂ ਕਹਿ ਰਿਹਾ, ਇਹ ਸਭ ਤਫਤੀਸ਼ ਦਾ ਪਾਰਟ ਹੈ। ਬਟ ਸਿੰਪਲ ਇਹ ਆ, ਸਾਡੀ ਪੁਲਿਸ ਇੰਨੀ ਕੁ ਸਕਸ਼ਮ ਹੈਗੀ ਹੈ ਕਿ ਜਲਦੀ ਤੁਹਾਡੇ ਸਾਹਮਣੇ ਰਿਜ਼ਲਟ ਆਉਣਗੇ।
ਅੱਛਾ ਸਰ,
ਜੂਏ ਦਾ ਵੀ ਗੱਲ ਕਹੀ ਜਾ ਰਹੀ ਹੈ, ਜੂਏ ਦੀ ਕੀ ਗੱਲ ਸਾਹਮਣੇ ਆਈ ਹੈ ਜੀ ਇਸ
ਦੇਖੋ, ਅਜੇ ਤੱਕ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜਿੰਦਰ ਤੱਕ ਮੁਲਜ਼ਮ ਸਾਹਮਣੇ ਨਹੀਂ ਆਉਂਦੇ ਔਰ ਤੁਹਾਡੇ ਨਾਲ ਅਸੀਂ ਮੀਡੀਆ ਨਾਲ ਸ਼ੇਅਰ ਨਹੀਂ ਕਰਦੇ।
ਅੱਛਾ ਸਰ, ਇੱਕ ਕਾਰਨ ਕੀ ਰਿਹਾ ਜਿਸ ਤਰ੍ਹਾਂ ਪੁਲਿਸ ਦੀ ਆਖਿਰਕਾਰ ਇੰਨੀ ਇਨਵੈਸਟੀਗੇਸ਼ਨ, ਕੀ ਕਾਰਨ ਸਮਝਦੇ?
ਦੇਖੋ, ਇਹ ਮੋਟਿਵ ਤਾਂ ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ, ਜਦੋਂ ਤੁਹਾਨੂੰ ਬੰਦੇ ਅਸੀਂ ਦੱਸ ਦਿੱਤੇ ਤੇ ਮੋਟਿਵ ਵੀ ਹੁਣ ਬੜੀ ਜਲਦੀ ਕਲੀਅਰ ਹੋ ਜਾਏਗਾ ਜਦੋਂ ਉਹ ਫੜੇ ਗਏ।
ਕੁਝ ਕਹਿ ਰਹੇ ਕਿ ਪਿਤਾ ਦੀ ਮੌਤ ਦਾ ਬਦਲਾ, ਇੱਦਾਂ ਦੀ ਵੀ ਗੱਲ ਸਾਹਮਣੇ ਆ ਰਹੀ।
ਸਾਰੀਆਂ ਤਰ੍ਹਾਂ ਦੀਆਂ ਸਟੋਰੀਜ਼ ਹੁੰਦੀਆਂ ਜੀ, ਪਰ ਮੈਂ ਕਦੇ ਵੀ ਨਾਨ ਪ੍ਰੋਫੈਸ਼ਨਲ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਜਿੰਨੀ ਦੇਰ ਤੱਕ ਆਪ ਤਸਦੀਕ ਨਾ ਅਸੀਂ ਕਰ ਲਈਏ ਕਿ ਆਹ ਮੋਟਿਵ ਸੀ। ਜੋ ਮੁਲਜ਼ਮ ਬੜੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ, ਸੰਭਾਵਨਾ ਹੈਗੀ, ਔਰ ਜਦੋਂ ਫੜੇ ਜਾਂਦੇ ਆ ਤੁਹਾਡੇ ਨਾਲ ਮੋਟਿਵ ਕਲੀਅਰਲੀ ਮੈਂ ਜਿਵੇਂ ਹਮੇਸ਼ਾ ਕਰਦਾ, ਐਤਕੀ ਵੀ ਕਰਾਂਗਾ।
ਟੋਟਲ ਸਰ ਟੋਟਲ ਕਿੰਨੇ ਦੇ ਇਨਵੋਲਵਮੈਂਟ ਰਹੀ ਸਰ, ਦੋ ਜਣੇ ਜਾਂ ਚਾਰ?
ਦੋ ਬੰਦੇ ਇਸ ਟਾਈਮ ਕਲੀਅਰਲੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਭਿਰਾਜ ਤੇ ਰਾਹੁਲ।
ਤੇ ਸਰ, ਇਹਦਾ ਪਿੱਛੇ ਮਕਾਨ ਵੀ ਢਾਹ ਗਿਆ ਸੀ ਸੋਨੂੰ ਮੋਟੇ ਦਾ ਜਿਹੜਾ ਬੰਦਾ ਹੈਗਾ?
ਇਹ ਉਹ ਨਹੀਂ ਹੈ, ਉਹਦੇ ਨਾਲ ਰਿਲੇਟਡ ਨਹੀਂ ਜੀ।
ਅੱਛਾ ਸਰ, ਇਹਦਾ ਮਕਾਨ ਮਕੂਨ ਵੀ ਢਾਹ ਗਿਆ ਸੀ ਪਿੱਛੇ ਕੋਈ?
ਮੈਨੂੰ ਇਸ ਬਾਰੇ ਨਹੀਂ, ਮੈਂ ਵੀ ਗਲਤ
ਪਰ ਇਹਦੇ ਤੇ ਵੀ ਪਰਚੇ ਸੀ, ਇਹਦੇ ਤੇ ਵੀ ਪਰਚੇ ਸੀ।
ਸਰ, ਥੋੜੇ ਦਿਨ ਪਹਿਲੇ।
ਡੈਫੀਨੇਟਲੀ ਦੋਨੋਂ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਆ, ਅਭਿਰਾਜ ਤੇ ਵੀ ਹੈ ਤੇ ਜਿਹੜਾ ਮਰਨ ਵਾਲਾ ਇਹਦੇ ਤੇ ਵੀ ਹੈ। ਬਟ ਮਾੜੀ ਗੱਲ ਹੈ ਕਿਸੇ ਦੀ ਜਾਨ ਚਲੇ ਜਾਣੀ, ਮੈਂ ਉਸ ਬਾਰੇ ਅਫਸੋਸ ਵੀ ਹੈ ਸਾਨੂੰ।
ਸਰ, ਜਿਹੜਾ ਨੌਜਵਾਨ ਸੋਨੂੰ ਮੋਟੇ ਦੇ ਸਰ, ਸੋਨੂੰ ਮੋਟੇ ਦੀ ਬੈਕ ਸਾਈਡ ਤੇ ਜਿਹੜਾ ਨੌਜਵਾਨ ਬੈਠਾ, ਉਹਦੇ ਵੱਲੋਂ ਵੀ ਗੋਲੀ ਚਲਾਈ ਗਈ, ਉਹਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ ਜੀ ਇਸ ਮਾਮਲੇ 'ਚ।
ਯਾਰ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਡੀਸੀਪੀ ਵਿਸ਼ਾਲਜੀਤ ਜੀ ਆਪ ਦੇਖ ਰਹੇ ਆ, ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਆ ਔਰ ਸੀਆਈਏ ਦੀਆਂ ਤੇ ਬਾਕੀ ਟੀਮਾਂ ਸਾਡੀਆਂ ਮੁਲਜ਼ਮਾਂ ਨੂੰ ਫੜਨ ਤੇ ਲੱਗੀਆਂ। ਬਹੁਤ ਜਲਦੀ ਤੁਹਾਡੇ ਨਾਲ ਇਹ ਸ਼ੇਅਰ ਕੀਤਾ।
ਠੀਕ ਹੈ ਜੀ, thank you.